ਸਤਿ ਸ਼੍ਰੀ ਅਕਾਲ। ਵਗਦੀਆਂ ਨੇ ਠੰਡੀਆਂ ਹਵਾਵਾਂ, ਆਓ ਸਾਰੇ ਰਲ ਕੇ ਸੁਣੀਏ ਪੁਰਾਣ ਕਥਾਵਾਂ। ਅੱਜ ਅਸੀਂ ਗੱਲ ਕਰਾਂਗੇ ਸੂਰਜ ਤੇ ਚੰਨ ਗ੍ਰਹਿਣ ਸੰਬੰਧਿਤ ਪ੍ਰਚਲਿਤ ਕਲਪਨਾਵਾਂ ਦੀ। ਕਹਿੰਦੇ ਇੱਕ ਵਾਰੀ ਚੰਨ ਨੂੰ ਰੁਪਏ ਪੈਸੇ ਦੀ ਸਖਤ ਲੋੜ ਪੈ ਗਈ। ਰੁਪਏ ਦਾ ਪ੍ਰਬੰਧ ਨਾ ਹੋਣ ਕਰਕੇ ਚੰਨ ਨੇ ਇੱਕ ਡੂਮ ਦੇ ਕੋਲੋਂ ਸੂਦ ਉੱਤੇ ਰੁਪਈਏ ਲੈ ਲਏ। ਚੰਨ ਤੋਂ ਇਹ ਰਕਮ ਮੋੜੀ ਨਹੀਂ ਗਈ ਤੇ ਸੂਦ ਵੱਧਦਾ ਗਿਆ। ਰਕਮ ਜ਼ਿਆਦਾ ਬਣ ਜਾਣ ਕਰਕੇ ਚੰਨ ਅੱਜ ਤੱਕ ਉਸ ਨੂੰ ਇਹ ਰਕਮ ਮੋੜ ਨਹੀਂ ਸਕਿਆ। ਜਦੋਂ ਵੀ ਡੂਮ ਚੰਨ ਤੋਂ ਰਕਮ ਉਗਰਾਹਣ ਆਉਂਦਾ ਹੈ ਤਾਂ ਚੰਨ ਸ਼ਰਮ ਦਾ ਮਾਰਿਆ ਆਪਣਾ ਮੂੰਹ ਛੁਪਾ ਲੈਂਦਾ ਹੈ ਤੇ ਉਹ ਉਦੋਂ ਤੱਕ ਆਪਣਾ ਮੂੰਹ ਨਹੀਂ ਦਿਖਾਉਂਦਾ ਜਦੋਂ ਤੱਕ ਧਰਤੀ ਦੇ ਲੋਕ ਉਸ ਨੂੰ ਚੋਖਾ ਪੈਸਾ, ਵਸਤਾਂ ਦਾਨ ਦੇ ਕੇ ਚੰਨ ਦਾ ਰਿਣ ਘੱਟ ਨਹੀਂ ਕਰ ਦਿੰਦੇ। ਸੂਰਜ ਗ੍ਰਹਿਣ ਬਾਰੇ ਇਹ ਕਿਹਾ ਜਾਂਦਾ ਹੈ ਕਿ ਦੇਵਤਿਆਂ ਤੇ ਦੈਂਤਾਂ ਨੇ ਇੱਕ ਵਾਰੀ ਅੰਮ੍ਰਿਤ ਦੀ ਪ੍ਰਾਪਤੀ ਲਈ ਰਲ ਕੇ ਸਾਗਰ ਨੂੰ ਰਿੜਕਿਆ। ਜਦੋਂ ਸਾਗਰ ਚੋਂ ਅੰਮ੍ਰਿਤ ਦਾ ਕਲਸ਼ ਨਿਕਲਿਆ ਤਾਂ ਦੈਂਤ ਇਸ ਨੂੰ ਲੈ ਕੇ ਭੱਜ ਗਏ। ਦੇਵਤੇ ਘਬਰਾ ਗਏ ਕਿ ਜੇ ਦੈਂਤਾਂ ਨੇ ਅੰਮ੍ਰਿਤ ਪੀ ਲਿਆ ਤਾਂ ਉਹ ਅਮਰ ਹੋ ਜਾਣਗੇ ਤੇ ਸਾਰੇ ਦੇਵਤਿਆਂ ਦਾ ਨਾਸ਼ ਹੋ ਜਾਏਗਾ। ਤਾਂ ਸਾਰੇ ਦੇਵਤੇ ਰਲ ਕੇ ਵਿਸ਼ਨੂੰ ਭਗਵਾਨ ਕੋਲ ਗਏ ਤੇ ਸਾਰੀ ਗੱਲ ਦੱਸੀ। ਵਿਸ਼ਨੂੰ ਨੇ ਦੈਂਤਾਂ ਤੋਂ ਅੰਮ੍ਰਿਤ ਦਾ ਕਲਸ਼ ਪ੍ਰਾਪਤ ਕਰਨ ਲਈ ਇੱਕ ਸੁੰਦਰ ਮੁਟਿਆਰ ਮੋਹਿਨੀ ਦਾ ਰੂਪ ਧਾਰਨ ਕਰ ਲਿਆ। ਉਹ ਫੁਲਵਾੜੀ ਵਿੱਚ ਜਾ ਕੇ ਉਹਨਾਂ ਨੇ ਨੱਚਣਾ ਸ਼ੁਰੂ ਕਰ ਦਿੱਤਾ, ਜਿੱਥੇ ਦੈਂਤ ਬੈਠ ਕੇ ਅੰਮ੍ਰਿਤ ਪੀਣ ਦੀ ਤਿਆਰੀ ਕਰ ਰਹੇ ਸੀ। ਦੈਂਤ ਉਸ 'ਤੇ ਇੰਨਾ ਮੋਹਿਤ ਹੋ ਗਏ ਕਿ ਉਸ ਦੇ ਆਲੇ ਦੁਆਲੇ ਨੱਚਣ ਲੱਗ ਪਏ ਤੇ ਅੰਮ੍ਰਿਤ ਦੇ ਕਲਸ਼ ਨੂੰ ਭੁੱਲ ਗਏ। ਮੋਹਿਨੀ ਨੇ ਉਹ ਕਲਸ਼ ਚੁੱਕ ਲਿਆ। ਉਦੋਂ ਦੇਵਤੇ ਵੀ ਉੱਥੇ ਪਹੁੰਚ ਗਏ ਤੇ ਅੰਮ੍ਰਿਤ ਦੇ ਕਲਸ਼ 'ਤੇ ਆਪਣਾ ਹੱਕ ਜਤਾਉਣ ਲੱਗ ਪਏ। ਮੋਹਿਨੀ ਨੇ ਕਿਹਾ ਕਿ ਦੇਵਤਿਆਂ ਨੂੰ ਵੀ ਅੰਮ੍ਰਿਤ ਮਿਲਣਾ ਚਾਹੀਦਾ ਹੈ। ਉਸ ਨੇ ਦੋਵਾਂ ਨੂੰ ਦੋ ਟੋਲੀਆਂ ਦੇ ਵਿੱਚ ਬਿਠਾ ਦਿੱਤਾ, ਅੰਮ੍ਰਿਤ ਵੰਡਣ ਲੱਗ ਪਈ। ਮੋਹਿਨੀ ਨੇ ਦੇਵਤਿਆਂ ਦੇ ਵਿੱਚ ਅੰਮ੍ਰਿਤ ਵੰਡ ਦਿੱਤਾ ਤੇ ਕਲਸ਼ ਵਿੱਚ ਕੁਝ ਬੂੰਦਾਂ ਹੀ ਰਹਿ ਗਈਆਂ। ਰਾਹੂ ਦੈਂਤ ਨੂੰ ਸ਼ੱਕ ਹੋ ਗਿਆ। ਉਸਨੇ ਦੈਵੀ ਸ਼ਕਤੀ ਨਾਲ ਇਹ ਜਾਣ ਲਿਆ ਕਿ ਮੋਹਿਨੀ ਵਿਸ਼ਨੂੰ ਦੇਵਤੇ ਦਾ ਹੀ ਸਰੂਪ ਹੈ ਤੇ ਦੈਂਤਾਂ ਨਾਲ ਛਲ ਹੋ ਗਿਆ ਹੈ। ਉਸਨੇ ਤੁਰੰਤ ਹੀ ਦੇਵਤੇ ਦਾ ਭੇਸ ਧਾਰਨ ਕਰ ਲਿਆ ਤੇ ਚੰਨ ਤੇ ਸੂਰਜ ਵਿਚਕਾਰ ਜਾ ਕੇ ਬੈਠ ਗਿਆ। ਮੋਹਿਨੀ ਨੇ ਦੇਵਤਾ ਸਮਝ ਕੇ ਉਸ ਨੂੰ ਅੰਮ੍ਰਿਤ ਦਾ ਘੁੱਟ ਪੀਣ ਲਈ ਦੇ ਦਿੱਤਾ।
ਉਸੇ ਸਮੇਂ ਚੰਨ ਤੇ ਸੂਰਜ ਦੀ ਨਜ਼ਰ ਬੈਠੇ ਰਾਹੂ ਦੇ ਪਰਛਾਵੇਂ ਵੱਲ ਪੈ ਗਈ। ਦੇਵਤਿਆਂ ਦਾ ਪਰਛਾਵਾਂ ਨਹੀਂ ਪੈਂਦਾ। ਉਹਨਾਂ ਨੇ ਮੋਹਿਨੀ ਨੂੰ ਇਸ਼ਾਰਿਆਂ ਨਾਲ ਦੱਸ ਦਿੱਤਾ। ਮੋਹਿਨੀ ਸਮਝ ਗਈ। ਉਸਨੇ ਤੁਰੰਤ ਹੀ ਵਿਸ਼ਨੂੰ ਦਾ ਰੂਪ ਧਾਰਨ ਕੀਤਾ ਤੇ ਸੁਦਰਸ਼ਨ ਚੱਕਰ ਨਾਲ ਰਾਹੂ ਦਾ ਧੜ ਸਿਰ ਨਾਲੋਂ ਵੱਖ ਕਰ ਦਿੱਤਾ। ਪਰ ਉਦੋਂ ਤੱਕ ਰਾਹੂ ਅੰਮ੍ਰਿਤ ਦਾ ਘੁੱਟ ਪੀ ਚੁੱਕਿਆ ਸੀ। ਅਮਰ ਹੋ ਚੁੱਕੇ ਰਾਹੂ ਨੂੰ ਹੁਣ ਮਾਰਿਆ ਨਹੀਂ ਸੀ ਜਾ ਸਕਦਾ। ਇਸ ਲਈ ਸਿਰ ਤੇ ਧੜ ਵੱਖੋ ਵੱਖਰੇ ਜੀਂਦੇ ਰਹੇ। ਸਿਰ ਰਾਹੂ ਤੇ ਧੜ ਕੇਤੂ ਅਖਵਾਇਆ। ਉਦੋਂ ਤੋਂ ਹੀ ਰਾਹੂ ਤੇ ਕੇਤੂ ਚੰਨ ਤੇ ਸੂਰਜ ਤੋਂ ਬਦਲਾ ਲੈਣ ਲਈ ਉਸ ਦਾ ਪਿੱਛਾ ਕਰਦੇ ਰਹਿੰਦੇ ਨੇ ਤੇ ਜਦੋਂ ਵੀ ਸੂਰਜ ਜਾਂ ਚੰਨ ਉਹਨਾਂ ਦੀ ਪਕੜ ਦੇ ਵਿੱਚ ਆ ਜਾਂਦਾ ਹੈ, ਉਹ ਗ੍ਰਹਿਣਿਆ ਜਾਂਦਾ ਹੈ। ਧਰਤੀ ਦੇ ਲੋਕ ਉਦੋਂ ਖੁੱਲ੍ਹ ਕੇ ਦਾਨ ਦਿੰਦੇ ਨੇ ਤਾਂ ਜੋ ਸੂਰਜ ਦੇਵਤਾ ਦੈਂਤਾਂ ਦੇ ਪੰਜੇ ਚੋਂ ਮੁਕਤ ਹੋ ਸਕੇ। ਲੋਕ ਗ੍ਰਹਿਣ ਕਾਲ ਨੂੰ ਅਪਵਿੱਤਰ ਮੰਨਦੇ ਹਨ। ਇਸ ਦੌਰਾਨ ਕੋਈ ਚੀਜ਼ ਨੂੰ ਮੂੰਹ ਨਹੀਂ ਲਗਾਉਂਦੇ ਤੇ ਨਾ ਹੀ ਕੋਈ ਸ਼ੁਭ ਕੰਮ ਕਰਦੇ ਨੇ। ਗ੍ਰਹਿਣ ਖਤਮ ਹੋਣ ਤੇ ਸ਼ੁੱਧੀ ਲਈ ਇਸ਼ਨਾਨ ਕਰਦੇ ਨੇ ਤੇ ਘਰ ਦੇ ਸਾਰੇ ਭਾਂਡੇ ਮਾਂਜ ਕੇ ਸੁੱਚੇ ਕਰਦੇ ਹਨ। ਵੀਡੀਓ ਪਸੰਦ ਆਈ ਤਾਂ ਪਲੀਜ਼ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮਿਲਦੇ ਹਾਂ ਅਗਲੀ ਵੀਡੀਓ 'ਚ ਕਿਸੇ ਨਵੇਂ ਟੌਪਿਕ ਨਾਲ। ਸਤਿ ਸ਼੍ਰੀ ਅਕਾਲ।